ਹੈਲੋ ਐਵਰੀਵਨ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਦੇ ਨਿਊ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਤੇ ਸਾਨੂੰ ਲੱਗੀ ਸੀ ਬਹੁਤ ਜ਼ਿਆਦਾ ਭੁੱਖ ਤੇ ਮੈਂ ਧੋ ਲਿਆ ਜੀ ਕੁੰਡਾ। ਤੇ ਆਓ ਜੀ ਫਿਰ ਚੱਲਦੇ ਆਂ। ਰੱਖ ਲਿਆ ਕੁੰਡਾ ਮੈਂ ਆ ਕੇ, ਕਿਉਂਕਿ ਅੱਜ ਬਣਾਉਣਾ ਜੀ ਰਾਇਤਾ। ਤੇ ਇੱਧਰ ਬੇਟੀ ਰੋਟੀਆਂ ਪਕਾਈ ਜਾਂਦੀ ਹੈ ਤੇ ਮੈਂ ਫਰਿੱਜ 'ਚੋਂ ਦਹੀਂ ਕੱਢ ਲਈ ਹੈ ਤੇ ਆਪਾਂ ਕੁੰਡੇ 'ਚ ਹੀ ਬਣਾਵਾਂਗੇ ਜੀ ਅੱਜ ਰਾਇਤਾ। ਤੇ ਜਿਹੜੀ ਲੱਸੀ ਉਹ ਵੀ ਮੈਂ ਕੱਢ ਲਈ ਆ ਤੇ ਲੱਸੀ ਨੂੰ ਜਿਹੜੀ ਆਪਾਂ ਉਲਟ ਪੁਲਟ ਕਰ ਲਾਂਗੇ ਤਾਂ ਕਿ ਲੱਸੀ ਸੰਘਣੀ ਹੈ। ਤੇ ਫਰਿੱਜ 'ਚ ਪਈ ਹੈ ਜੀ ਬਿਲਕੁਲ ਠੰਡੀ ਠੰਡੀ। ਰਾਇਤਾ ਨਾ ਗਾਇਜ਼ ਠੰਡਾ ਹੀ ਵਧੀਆ ਲੱਗਦਾ ਹੁੰਦਾ ਹੈਗਾ। ਤੇ ਹਲੋ ਜੀ, ਕੜਛੀ ਰੱਖ ਲਈ ਆਪਾਂ, ਤੇਲ ਪਾਵਾਂਗੇ ਕੜਛੀ ਦੇ ਵਿੱਚ। ਤੇ ਹੋਰ ਜੀ ਕੁਝ ਕੁ ਗੱਲਾਂ ਬਾਤਾਂ ਜਿਹੜੀ ਬੇਟੀਆਂ ਨਾਲ ਮੈਂ ਕਰੀ ਜਾਂਦੀ ਆ। ਤੇ ਆਹ ਲਓ ਜੀ, ਆਪਾਂ ਰੱਖ ਲਏ ਡੱਬੇ। ਤੇ ਉਹ ਦੇਖੋ ਜਿਹੜੇ ਵੱਡੀਆਂ ਵੱਡੀਆਂ, ਕਈ ਲੋਕ ਵੱਡੀਆਂ ਵੱਡੀਆਂ ਰੋਟੀਆਂ ਪਕਾਉਂਦੇ ਆ, ਹਨਾ। ਤੇ ਅਕਸਰ ਮੈਂ ਵੀਡੀਓ ਦੇਖਦੀ ਹੁੰਨੀ ਆ, ਜਿਹੜੇ ਵੱਡੀਆਂ ਵੱਡੀਆਂ ਰੋਟੀਆਂ ਪਕਾਉਂਦੇ ਉਹ ਵਧੀਆ ਲੱਗਦੇ ਆ ਮੈਨੂੰ। ਤੇ ਆਹ ਲਓ ਜੀ, ਆਪਾਂ ਨੂਣ ਮਿਰਚ ਆ ਜਿਹੜਾ ਆਪਾਂ ਪਾ ਲਾਂਗੇ, ਕਿਉਂਕਿ ਮੈਂ ਤਿੱਖੀ ਮਿਰਚ ਖਾਂਦੀ ਆ, ਲੇਕਿਨ ਫਿਰ ਵੀ ਮੈਂ ਤਿੱਖੀ ਮਿਰਚ ਨਹੀਂ ਪਾਉਂਗੀ ਜ਼ਿਆਦਾ। ਤੇ ਮਿਰਚ ਮਸਾਲਾ ਜੋ ਵੀ ਪਾਉਣਾ ਸੀ ਮੈਂ ਪਾ ਲਿਆ ਜੀ। ਤੇ ਇੱਧਰ ਦੇਖੋ ਜੀ, ਆਪਾਂ ਇਹਨੂੰ ਵਧੀਆ ਜਿਹੜਾ ਨੂਣ ਮਿਰਚ ਘੋਲ ਲਾਂਗੇ ਦਹੀਂ ਦੇ ਵਿੱਚ। ਤੇ ਆਹ ਲਓ ਜੀ, ਮੈਂ ਕੱਢਦੀ ਜੀਰਾ। ਆਹ ਲਓ ਜੀ, ਮੈਂ ਥੋੜ੍ਹਾ ਜਿਹਾ ਹੀ ਕੱਢਿਆ ਤੇ ਆਹ ਮੈਂ ਢੱਕਣ ਤੇ ਰੱਖਤਾ ਜੀ, ਢੱਕਣ ਸਾਫ਼ ਕਰਕੇ। ਤੇ ਚਲੋ ਜੀ, ਆਪਾਂ ਪਿਆਜ਼ ਲਿਆਂਦੇ ਆ, ਪਿਆਜ਼ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ ਤੇ ਵਾਸ਼ ਕਰਕੇ ਜਿਹੜਾ ਪਾਣੀ ਹੋਊਗਾ ਇਹਨਾਂ ਦਾ ਜੱਗ ਦੇ ਵਿੱਚ ਕੱਢ ਦਾਂਗੇ ਜੀ। ਚੰਗੀ ਤਰ੍ਹਾਂ ਮੈਂ ਧੋ ਲਏ ਆ, ਪਾਣੀ ਆਪਾਂ ਜੱਗ 'ਚ ਕੱਢਤਾ ਜੀ। ਤੇ ਆਪਾਂ ਜਿਹੜੀ ਦਹੀਂ ਸੀਗੀ ਉਹਦੇ 'ਚ ਆਪਾਂ ਪਾ ਲਏ ਆ ਜੀ ਪਿਆਜ਼। ਤੇ ਚਲੋ ਜੀ, ਗੈਸ ਜਗਾ ਲਿਆ ਤੇ ਆਪਾਂ ਹੁਣ ਛਮਕਾ ਲਾਵਾਂਗੇ ਜੀ, ਛਮਕਾ। ਹਾਏ ਰੱਬਾ, ਇਹ ਤਾਂ ਮੈਨੂੰ ਸੱਪ ਖਾ ਜਾਂਦਾ, ਮੈਂ ਮਰ ਜਾਂਦੀ। ਤੇ ਖੈਰ ਇਹੋ ਜਿਹਾ ਕੁਛ ਵੀ ਨਹੀਂਗਾ ਜੀ, ਕਿਉਂਕਿ ਮਾਲਕ ਦੀਆਂ ਹੀ ਰੱਖਾਂ ਹੈਗੀਆਂ। ਤੇ ਬੇਟਾ ਵੀ ਆ ਗਿਆ, ਪੁੱਛ ਰਿਹਾ, "ਮੰਮੀ ਰੋਟੀ ਬਣ ਗਈ?" ਮੈਂ ਕਿਹਾ ਰੋਟੀ ਬਣ ਗਈ, ਬਸ ਰਾਇਤਾ ਬਣਨਾ ਬਾਕੀ ਹੈ। ਤੇ ਦਹੀਂ ਪੁੱਛ ਰਿਹਾ, ਦਹੀਂ? ਦਹੀਂ ਤਾਂ ਹੈ ਨਹੀਂ ਪੁੱਤ, ਜੱਗ 'ਚ ਵੀ ਹੈ ਨਹੀਂ ਗੀ, ਹੈ ਨਹੀਂ ਗੀ ਜੱਗ 'ਚ। ਪਾਤੀ ਪੁੱਤ ਦਹੀਂ ਸਾਰੀ ਪਾਤੀ। ਤੇ ਆਹ ਲਓ ਜੀ, ਆਪਾਂ ਪਾ ਦਿਆਂਗੇ ਹੁਣ ਜੀਰਾ। ਓ ਹੋ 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 ਹੋ, ਆਹ ਤਾਂ ਬਾਹਲਾ ਹੀ ਧੂੰਆਂ ਜਿਹਾ ਨਿਕਲਣ ਲੱਗ ਗਿਆ। ਏ ਦੂਰ ਹੋ ਜਾਓ ਜਵਾਕੋ, ਦੂਰ ਹੋ ਜਾਓ। ਠੀਕ ਹੈ ਜੀ, ਆਪਾਂ ਲਾਤਾ ਛਮਕਾ ਹੁਣ ਇਸ ਨੂੰ। ਤੇ ਚਲੋ ਜੀ, ਨਮਕ ਵਾਲਾ ਡੱਬਾ ਜਿਹੜਾ ਬੰਦ ਕਰਤਾ ਤੇ ਭਾਂਡੇ ਭੁੰਡੇ ਜਿਹੜੇ ਮਾੜੇ ਮੋਟੇ ਧੋਣ ਮਾਂਜਣ ਵਾਲੇ ਸੀ ਮੈਂ ਸਾਈਡ 'ਚ ਰੱਖ ਦਿੰਨੀ ਆ। ਤੇ ਆਹ ਲਓ ਜੀ, ਮੈਂ ਤਾਂ ਬਾਟੀ 'ਚ ਪਾਉਣੀ ਆ ਰਾਇਤਾ। ਤੇ ਕਿਹਨੂੰ ਕਿਹਨੂੰ ਰਾਇਤਾ ਪਸੰਦ ਹੈ ਜੀ, ਕਮੈਂਟਾਂ ਰਾਹੀਂ ਜ਼ਰੂਰ ਦੱਸਿਓ ਤੁਸੀਂ। ਤੇ ਆਹ ਲਓ ਜੀ, ਆਪਾਂ ਹੁਣ ਇਹਦੇ 'ਚ ਪਾ ਲਾਂਗੇ ਬਰਫ਼, ਠੰਡਾ ਪਾਣੀ ਕਰਾਂਗੇ ਜੀ ਰੋਟੀ ਨਾਲ ਖਾਣ। ਨਿਕਲ ਜਾ, ਨਿਕਲ ਜਾ, ਨਿਕਲ ਜਾ, ਛੇਤੀ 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 ਛੇਤੀ, ਕਿਉਂਕਿ ਮੈਨੂੰ ਪਿਆਸ ਵੀ ਬਹੁਤ ਜ਼ਿਆਦਾ ਲੱਗੀ ਹੈ ਜੀ। ਤੇ ਆਹ ਲਓ ਜੀ, ਆਪਾਂ ਜਿਹੜੀ ਬਰਫ਼ ਹੈ ਉਹ ਕੱਢ ਲਈ ਆ, ਢੱਕ ਲਿਆ ਪਾਣੀ ਨੂੰ। ਚਲੋ ਜੀ, ਆਪਾਂ ਚੱਲਦੇ ਹਾਂ ਹੁਣ ਪਰਲੇ ਕਮਰੇ 'ਚ। ਰੋਟੀਆਂ ਚੱਕ ਲਈਆਂ ਢੱਕ ਕੇ ਤੇ ਆਪਾਂ ਇੱਕ ਹੀ ਵਾਰੀ ਆਪਾਂ ਸਮਾਨ ਲੈ ਚੱਲੇ। ਤੇ ਆਓ ਜੀ, ਆਪਾਂ ਹੁਣ ਕਰਦੇ ਹਾਂ ਪੇਟ ਪੂਜਾ। ਪਹਿਲਾਂ ਚਲੋ ਬਿੱਟੂ ਨੂੰ ਪਾਣੀ ਪਿਆ ਦਈਏ, ਕਿਉਂਕਿ ਇਹ ਸਾਡੇ ਨਾਲ ਹੀ ਖਾਂਦਾ ਰੋਟੀ। ਤੇ ਆਹ ਲਓ ਜੀ, ਖਾ ਲਓ ਰੋਟੀਆਂ। ਤੇ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਸਭ ਨੂੰ ਦੇਈਂ ਦੋ ਵੇਲਿਆਂ ਦੀ ਰੋਟੀ। ਇਹ ਅਰਦਾਸ ਕਰਕੇ ਤੁਸੀਂ ਬੈਠਿਆ ਕਰੋ ਜੀ ਮਾਲਕ ਮੂਹਰੇ, ਕਿਉਂਕਿ ਜਦੋਂ ਵੀ ਖਾਣਾ ਖਾਈਏ ਉਦੋਂ ਅਰਦਾਸ ਜ਼ਰੂਰੀ ਹੁੰਦੀ ਆ ਕਿ ਆਪਾਂ ਨੂੰ ਰੋਟੀ ਨਸੀਬ ਹੁੰਦੀ ਹੈ ਨਾ। ਕਈ ਜਿਹੜੇ ਵਿਚਾਰੇ ਭੁੱਖੇ ਆ, ਕਈ ਕਈ ਦਿਨਾਂ ਤੋਂ ਰੋਟੀ ਉਹਨਾਂ ਨੂੰ ਨਸੀਬ ਨਹੀਂ ਹੁੰਦੀ। ਤੇ ਚਲੋ ਜੀ, ਮੈਂ ਪਹਿਲਾਂ ਪਾਣੀ ਪੀ ਲਿਆ ਕਿਉਂਕਿ ਮੈਨੂੰ ਪਿਆਸ ਬਹੁਤ ਜ਼ਿਆਦਾ ਲੱਗੀ ਸੀ। ਤੇ ਆਪਾਂ ਕਰਦੇ ਹਾਂ ਜੀ ਟੇਸਟ, ਕਿਵੇਂ ਦਾ ਬਣਿਆ ਜੀ ਰਾਇਤਾ। ਤੇ ਆਓ ਜੀ ਜਿਹਨੇ ਖਾਣਾ। ਯੰਮੀ ਯੰਮੀ। ਥੋੜ੍ਹਾ ਜਿਹਾ ਨਮਕ ਘੱਟ ਸੀਗਾ ਜੀ। ਤੇ ਆਜੋ ਆਜੋ ਬੱਚਿਓ, ਤੁਸੀਂ ਵੀ ਰੋਟੀ ਪਾਣੀ ਖਾ ਲਓ ਕਿਉਂਕਿ ਟਾਈਮ ਕਾਫੀ ਹੋ ਗਿਆ, ਭੁੱਖ ਜ਼ਿਆਦਾ ਲੱਗੀ ਸੀ। ਆਹਾ, ਬੜਾ ਟੇਸਟੀ ਬਣਿਆ ਜੀ। ਤੇ ਹੋਰ ਜੀ, ਠੀਕ ਹੋ ਤੁਸੀਂ ਸਾਰੇ? ਤੇ ਸਾਡੇ ਬਲੌਗ ਤੁਹਾਨੂੰ ਕਿਵੇਂ ਲੱਗਦੇ ਆ ਜੀ, ਤੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਆ ਕਰੋ। ਹਲੋ ਜੀ, ਮੈਂ ਵੀ ਇੱਧਰ ਠੰਡਾ ਪਾਣੀ ਰੱਖ ਲਿਆ ਕਿਉਂਕਿ ਰੋਟੀ ਦੇ ਨਾਲ ਨਾ ਮੈਨੂੰ ਪਾਣੀ ਬਹੁਤ ਜ਼ਿਆਦਾ ਪੀਂਦੀ ਆ। ਜਾ ਪੁੱਤ, ਇੱਧਰ ਖਾ ਲਓ, ਤੁਸੀਂ ਵੀ ਰੋਟੀ ਖਾ ਲਓ ਫਟਾਫਟ। ਠੀਕ ਹੈ ਗਾਇਜ਼, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਵੀਡੀਓ ਵਧੀਆ ਲੱਗੇ ਤਾਂ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ ਜੀ, ਕਮੈਂਟਾਂ ਰਾਹੀਂ ਆਪਣੀ ਰਾਏ ਸਲਾਹ ਜ਼ਰੂਰ ਲਿਖਿਓ ਜੀ। ਤੇ ਰੋਟੀ ਪਾਣੀ ਖਾਣਾ ਤਾਂ ਆਜੋ ਜੀ, ਖਾ ਪੀ ਲਓ, ਖੁੱਲ੍ਹੇ ਦਿਲ ਨਾਲ ਸੱਦਾ ਹੈ ਜੀ। ਹੁਣ ਜਿਹੜਾ ਟਾਈਮ ਸਮਾਂ ਇਜਾਜ਼ਤ ਨਹੀਂ ਦਿੰਦਾ ਜੀ, ਤੇ ਆਪਾਂ ਇਹ ਵੀਡੀਓ ਇੱਥੇ ਕਰਨ ਲੱਗੇ ਹਾਂ ਜੀ ਸਮਾਪਤ, ਤੇ ਅਗਲੀ ਵੀਡੀਓ 'ਚ ਮਿਲਦੇ ਹਾਂ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।